ਅਕਾਲ ਜੀ ਮੇਰੇ ਵੱਲੋਂ ਸਾਰਿਆਂ ਨੂੰ। ਮੈਂ ਤੁਹਾਡੇ ਥਰੂ ਇਹ ਵੀਡੀਓ ਚੀਮਾ ਜੀ ਤੱਕ ਪਹੁੰਚਾਉਣਾ ਚਾਹੁੰਦੀ ਹਾਂ। ਤੁਸੀਂ ਜਾਣਨਾ ਚਾਹੋਗੇ ਮੈਂ ਕੌਣ ਹਾਂ। ਮੈਂ ਉਸਦੀ ਉਹੀ ਗਰਲਫ੍ਰੈਂਡ ਹਾਂ ਜਿਸ ਦਾ ਉਹ ਜ਼ਿਕਰ ਆਪਣੀਆਂ ਕਾਫੀ ਵੀਡੀਓ 'ਚ ਕਰ ਚੁੱਕਿਆ ਕਿ ਮੇਰੀ ਗਰਲਫ੍ਰੈਂਡ ਮੈਨੂੰ ਛੱਡ ਗਈ ਸੀ, ਧੋਖਾ ਦੇ ਗਈ ਸੀ, ਜਿਹਦੇ ਚੱਕਰ 'ਚ ਉਹ ਵੀਡੀਓ ਬਣਾ ਕੇ ਪਾਉਣ ਲੱਗ ਗਿਆ। ਮੈਂ ਤੁਹਾਨੂੰ ਇਹ ਸਾਫ਼ ਕਲੀਅਰ ਕਰਨਾ ਚਾਹੁੰਦੀ ਹਾਂ ਕਿ ਮੇਰੀ ਕੋਈ ਮਜਬੂਰੀ ਸੀ, ਘਰਦਿਆਂ ਦੇ ਖਿਲਾਫ ਮੈਂ ਜਾ ਨਹੀਂ ਸਕਦੀ, ਸੋ ਮੈਂ ਚੀਮੇ ਨੂੰ ਛੱਡ ਕੇ ਜਾ ਚੁੱਕੀ ਸੀ। ਉਹ ਚੀਮਾ ਉਹੀ ਚੀਜ਼ ਦਾ ਫਾਇਦਾ ਉਠਾ ਕੇ ਕਹਿ ਰਿਹਾ ਹੈ ਕਿ ਮੇਰੀ ਗਰਲਫ੍ਰੈਂਡ ਮੈਨੂੰ ਛੱਡ ਕੇ ਜਾ ਚੁੱਕੀ ਸੀ, ਜਿਸ ਦੇ ਕਾਰਨ ਉਹ ਅੱਜ ਕੱਲ੍ਹ ਸੋਸ਼ਲ ਸਾਈਟ ਛਾਇਆ ਹੋਇਆ ਹੈ। ਚੀਮਾ ਜੀ, ਮੈਂ ਤੁਹਾਨੂੰ ਗਲਤ ਨਹੀਂ ਬੋਲ ਰਹੀ ਹਾਂ। ਮੈਂ ਪਲੀਜ਼ ਤੁਹਾਨੂੰ ਰੋਕਣਾ ਚਾਹ ਰਹੀ ਹਾਂ ਕਿ ਤੁਸੀਂ ਪਲੀਜ਼ ਇਹ ਵੀਡੀਓ ਨਾ ਅਪਲੋਡ ਕਰੋ। ਮੇਰੇ ਤੋਂ ਨਹੀਂ ਦੇਖਿਆ ਜਾ ਰਿਹਾ, ਲੋਕੀ ਤੁਹਾਨੂੰ ਬਹੁਤ ਬੁਰਾ ਭਲਾ ਬੋਲ ਰਹੇ ਹੈ। ਮੈਂ ਵੀਡੀਓ ਨਹੀਂ ਸੀ ਬਣਾਉਣੀ, ਤੁਹਾਨੂੰ ਵੀ ਪਤਾ ਹੈ ਮੈਂ ਇਹ ਸਭ ਚੀਜ਼ਾਂ ਨਹੀਂ ਕਰ ਸਕਦੀ, ਫਿਰ ਵੀ ਮੈਂ ਤੁਹਾਡੇ ਕਰਕੇ ਵੀਡੀਓ ਬਣਾ ਰਹੀ ਹਾਂ, ਕਿਉਂਕਿ ਮੈਂ ਤੁਹਾਨੂੰ ਰੋਕ ਰਹੀ ਹਾਂ ਕਿ ਤੁਸੀਂ ਵੀਡੀਓ ਪਾ ਰਹੇ ਹੋ, ਕਾਫੀ ਲੋਕ ਤੁਹਾਡਾ ਬਹੁਤ ਮਜ਼ਾਕ ਬਣਾ ਰਹੇ ਆ, ਆਪਣੇ ਨਾਲ ਲਾਈਵ ਹੋ ਕੇ ਵੀਡੀਓ ਪਾ ਰਹੇ ਆ, ਵੀਡੀਓ ਐਡਿਟ ਕਰਕੇ ਪਾ ਰਹੇ ਆ, ਤੁਹਾਡੇ ਫੈਨ ਬਣ ਕੇ ਪਾ ਰਹੇ ਆ, ਪਰ ਬਾਅਦ 'ਚੋਂ ਹੀ ਲੋਕ ਤੁਹਾਡਾ ਮਜ਼ਾਕ ਬਣਾਉਂਦੇ ਹੈਗੇ। ਮੇਰੇ ਤੋਂ ਨਹੀਂ ਚੀਮਾ ਜੀ ਦੇਖਿਆ ਜਾਂਦਾ। ਪਲੀਜ਼ ਤੁਸੀਂ ਇਹ ਸਭ ਚੀਜ਼ਾਂ ਬੰਦ ਕਰ ਦਿਓ। ਅਗਰ ਤੁਹਾਨੂੰ ਅੱਛਾ ਲੱਗੇ, ਅਗਰ ਤੁਹਾਨੂੰ ਬੁਰਾ ਲੱਗੇ ਤਾਂ ਤੁਹਾਡੀ ਮਰਜ਼ੀ ਹੈ। ਪਲੀਜ਼ ਚੀਮਾ ਜੀ, ਮੇਰੇ ਤੋਂ ਨਹੀਂ ਦੇਖਿਆ ਜਾ ਰਿਹਾ। ਪਲੀਜ਼ ਮੈਂ ਤੁਹਾਡੀ ਵੀਡੀਓ ਦਾ ਇੰਤਜ਼ਾਰ ਕਰਾਂਗੀ। ਤੁਸੀਂ ਮੈਨੂੰ ਉਮੀਦ ਹੈ ਮੇਰਾ ਜਵਾਬ ਜ਼ਰੂਰ ਦਿਓਗੇ ਔਰ ਮੈਨੂੰ ਵੀ ਉਮੀਦ ਹੈ ਕਿ ਮੇਰੀ ਵੀਡੀਓ ਤੁਹਾਡੇ ਤੱਕ ਜ਼ਰੂਰ ਪਹੁੰਚੇਗੀ। ਤੁਹਾਡਾ ਸਭ ਦਾ ਧੰਨਵਾਦ। ਪਲੀਜ਼ ਵੀਡੀਓ ਸ਼ੇਅਰ ਜ਼ਰੂਰ ਕਰਨਾ। ਮੈਨੂੰ ਫੇਮਸ ਹੋਣ ਦੀ ਕੋਈ ਵੀ ਉਹ ਨਹੀਂ ਹੈ, ਬਸ ਮੈਂ ਚੀਮਾ ਜੀ ਤੱਕ ਵੀਡੀਓ ਪਹੁੰਚਾਉਣਾ ਚਾਹੁੰਦੀ ਹਾਂ। ਬਸ ਇਸ ਤੋਂ ਬਾਅਦ ਮੈਂ ਕਿਸੇ ਦੀਆਂ ਨਜ਼ਰਾਂ ਦੇ ਸਾਹਮਣੇ ਨਹੀਂ ਆਵਾਂਗੀ। ਸੋ ਪਲੀਜ਼ ਚੀਮਾ ਜੀ, ਐਜ਼ ਅ ਰਿਕੁਐਸਟ ਮੇਰਾ ਜਵਾਬ ਜ਼ਰੂਰ ਦਿਓ, ਮੈਂ ਵੇਟ ਕਰਾਂਗੀ। ਧੰਨਵਾਦ, thank you so much.